ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਵਿਚੋਲਗੀ ਕੀਤੀ ਗਈ, ਭਾਰਤ ਅਤੇ ਪਾਕਿਸਤਾਨ ਦਾ ਜੰਗਬੰਦੀ ਅਤੇ ਸੀਜ਼ ਫਾਇਰ ਨੂੰ ਲੈ ਕੇ ਸਮਝੌਤਾ ਕਰਵਾਇਆ ਗਿਆ। ਦੂਸਰੇ ਪਾਸੇ ਵਿਵਾਦਾਂ ਦੇ ਵਿੱਚ ਘਿਰ ਗਏ ਨੇ ਦੇਸ਼ ਦੇ ਪ੍ਰਧਾਨ ਮੰਤਰੀ। ਜਿੱਤ ਦੇ ਜਬਾੜੇ ਤੋਂ ਭਾਰਤ ਨੇ ਖੋਹ ਲਈ ਹਾਰ, ਯਾਨੀ ਕਿ ਭਾਰਤ ਜਿੱਤ ਦੀ ਦਹਲੀਜ਼ ਤੇ ਸੀ, ਸਿਰਫ ਇੱਕ ਕਦਮ ਜਿੱਤ ਦੀ ਦਹਲੀਜ਼ ਤੋਂ ਵਾਪਸ ਮੁੜਨਾ ਪਿਆ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਤੇ ਦੇਸ਼ ਦੇ ਸੈਨਿਕਾਂ ਨੂੰ। ਇਸ ਉੱਤੇ ਨਿਸ਼ਾਨੀਆਂ ਸਵਾਲ ਚੁੱਕ ਲਏ ਗਏ ਨੇ। ਇੱਕ ਪਾਸੇ ਵੱਖ-ਵੱਖ ਭਾਈਚਾਰਿਆਂ ਵੱਲੋਂ ਨਰਿੰਦਰ ਮੋਦੀ ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿ ਵਾਰ-ਵਾਰ ਪਾਕਿਸਤਾਨ ਤੰਗ ਕਰਦਾ ਹੈ, ਪਾਕਿਸਤਾਨ ਅੱਤਵਾਦ ਨੂੰ ਪਾਲਦਾ ਹੈ, ਸਮੇਂ-ਸਮੇਂ ਤੇ ਆ ਕੇ ਭਾਰਤ ਵਿੱਚ ਉਹਨਾਂ ਵੱਲੋਂ ਹਮਲੇ ਕੀਤੇ ਜਾਂਦੇ ਨੇ, ਹਮਲੇ ਕਰਕੇ ਨਿਰਦੋਸ਼ ਲੋਕਾਂ ਨੂੰ ਮਾਰਿਆ ਜਾਂਦਾ ਹੈ। ਇਹ ਸਮਾਂ ਸੀ ਪਾਕਿਸਤਾਨ ਨੂੰ ਜਿੱਤਣ ਦਾ। ਇਸ ਨੂੰ ਲੈ ਕੇ ਲੋਕ ਵੀ ਹੈਰਾਨ ਨੇ ਕਿ ਕਿਹੜੀ ਗੇਮ ਖੇਡ ਦਿੱਤੀ ਹੈ ਡੋਨਾਲਡ ਟਰੰਪ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ। ਭਾਰਤ ਅਤੇ ਪਾਕਿਸਤਾਨ ਵਿਚਕਾਰ ਅਚਨਚੇਤ ਹੋਈ ਜੰਗਬੰਦੀ ਨੇ ਬਹੁਤ ਸਾਰੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਹੈ। ਮਸ਼ਹੂਰ ਭੂ ਰਾਜਨੀਤਿਕ ਮਾਹਿਰ ਬਰਮਾ ਚਲਾਨੀ ਨੇ ਸਰਕਾਰ ਦੇ ਇਸ ਫੈਸਲੇ ਉੱਤੇ ਸਵਾਲ ਖੜ੍ਹੇ ਕੀਤੇ ਨੇ। ਬਰਮਾ ਚਲਾਨੀ ਨੇ ਕਿਹਾ ਕਿ ਭਾਰਤ ਜਿੱਤ ਦੀ ਦਹਲੀਜ਼ ਤੇ ਸੀ, ਪਰ ਅੰਤ ਵਿੱਚ ਨਿਰਾਸ਼ਾ ਹੀ ਝੱਲਣੀ ਪਈ। ਅਮਰੀਕਾ ਦੀ ਵਿਚੋਲਗੀ ਹੇਠ ਭਾਰਤ ਤੇ ਪਾਕਿਸਤਾਨ ਸ਼ਨੀਵਾਰ ਨੂੰ ਜੰਗਬੰਦੀ ਤੇ ਸਹਿਮਤ ਹੋਏ ਸਨ, ਪਰ ਪਾਕਿਸਤਾਨ ਵੱਲੋਂ ਤਿੰਨ ਘੰਟਿਆਂ ਬਾਅਦ ਹੀ ਇਸ ਸਮਝੌਤੇ ਦੀ ਉਲੰਘਣਾ ਕੀਤੀ ਗਈ। ਸ਼੍ਰੀਨਗਰ ਵਿੱਚ ਇੱਕ ਡਰੋਨ ਹਮਲਾ ਕੀਤਾ ਗਿਆ। ਪਾਕਿਸਤਾਨ ਦੀ ਇਸ ਨਾਪਾਕ ਹਰਕਤ ਤੋਂ ਬਾਅਦ ਅੰਮ੍ਰਿਤਸਰ ਵਿੱਚ ਰੈੱਡ ਅਲਰਟ ਐਲਾਨ ਦਿੱਤਾ ਗਿਆ। ਸ਼ਨੀਵਾਰ ਰਾਤ ਨੂੰ ਫ੍ਰੀ ਵਿੰਗ ਵਿੱਚ ਵਿਦੇਸ਼ ਮੰਤਰਾਲੇ ਨੇ ਫੌਜੀ ਫੌਜ ਨੂੰ ਜਵਾਬੀ ਕਾਰਵਾਈ ਕਰਨ ਦੇ ਨਿਰਦੇਸ਼ ਦਿੱਤੇ। ਜੰਗਬੰਦੀ ਤੇ ਨਾਰਾਜ਼ਗੀ ਜ਼ਾਹਰ ਕਰਦਿਆਂ ਚਲਾਨੀ ਨੇ ਕਿਹਾ ਕਿ ਭਾਰਤ ਇਤਿਹਾਸ ਇਤਿਹਾਸ ਤੋਂ ਸਿੱਖਣ ਵਿੱਚ ਅਸਫਲ ਰਿਹਾ ਹੈ। ਭਾਰਤ ਇਤਿਹਾਸ ਸਿੱਖਣ ਤੋਂ ਅਸਫਲ ਰਿਹਾ ਹੈ, ਬਸ ਪਿਛਲੀਆਂ ਰਣਨੀਤਿਕ ਗਲਤੀਆਂ ਨੂੰ ਦੁਹਰਾ ਰਿਹਾ ਹੈ। ਇੰਡੀਆ ਟੁਡੇ ਨਾਲ ਗੱਲ ਕਰਦੇ ਹੋਏ ਚਲਾਨੀ ਨੇ ਕਿਹਾ ਕਿ ਫੌਜੀ ਗਤੀਵਿਧੀ ਭਾਰਤ ਦੇ ਹੱਕ ਵਿੱਚ ਸੀ। ਪਾਕਿਸਤਾਨ ਹਵਾਈ ਰੱਖਿਆ ਪਾਕਿਸਤਾਨ ਦੀ ਉਮੀਦ ਨਾਲ ਕਿਤੇ ਕਮਜ਼ੋਰ ਸਾਬਤ ਹੋਈ। ਉਹ ਭਾਰਤ ਨੂੰ ਬਹੁਤ ਸਾਰੇ ਡਰੋਨ ਤੇ ਮਿਜ਼ਾਈਲ ਭੇਜ ਰਹੇ ਸਨ, ਪਰ ਪ੍ਰਭਾਵਸ਼ਾਲੀ ਢੰਗ ਢੰਗ ਨਾਲ ਨਹੀਂ। ਦੂਜੇ ਪਾਸੇ ਭਾਰਤ ਨੇ ਸੀਮਤ ਗਿਣਤੀ ਵਿੱਚ ਮਿਜ਼ਾਈਲਾਂ ਅਤੇ ਡਰੋਨਾਂ ਡਰੋਨ ਭੇਜੇ ਅਤੇ ਆਪਣੇ ਨਿਸ਼ਾਨਿਆਂ ਨੂੰ ਨਿਸ਼ਾਨਾ ਬਣਾਉਣ ਦੇ ਯੋਗ ਰਿਹਾ। ਬਰਮਾ ਚਲ ਬਰਮਾ ਚਲਾਨੀ ਨੇ ਕਿਹਾ ਕਿ ਸਪਸ਼ਟ ਫੌਜੀ ਫਾਇਦਾ ਹੋਣ ਦੇ ਬਾਵਜੂਦ ਭਾਰਤ ਦੇ ਤਣਾਅ ਘਟਾਉਣ ਦੇ ਪਿਛਲੇ ਪਿੱਛੇ ਤਰਕ ਸਵਾਲ ਉਠਾਇਆ। ਉਹਨਾਂ ਨੇ ਕਿਹਾ ਕਿ ਇਹ ਜਿੱਤ ਦੇ ਜਬਾੜੇ ਤੋਂ ਹਾਰ ਖੋਹਣ ਦੀ ਭਾਰਤ ਦੀ ਪੁਰਾਣੀ ਰਾਜਨੀਤਿਕ ਸਥਿਤੀ ਨੂੰ ਰੇਖਾਂਕਿਤ ਕਰਦਾ ਹੈ। ਉਹ ਹੈਰਾਨ ਸੀ ਕਿ ਭਾਰਤ ਦੇ ਤਣਾਅ ਘਟਾਉਣ ਦਾ ਫੈਸਲਾ ਕਿਉਂ ਕੀਤਾ ਗਿਆ।
ਪੂਰਵ ਰਾਜਨੀਤਿਕ ਮਾਹਰ ਨੇ ਕਿਹਾ ਕਿ ਜਿੱਤ ਦੇ ਜਬਾੜਿਆਂ ਤੋਂ ਹਾਰ ਖੋਹਣਾ ਇੱਕ ਦੁਹਰਾਉਣ ਵਾਲਾ ਪੈਟਰਨ ਬਣ ਗਿਆ ਹੈ। ਇਹੀ ਕਾਰਨ ਹੈ ਕਿ ਭਾਰਤ ਇਤਿਹਾਸ ਦੁਹਰਾਉਂਦਾ ਰਹਿੰਦਾ ਹੈ। ਅਸੀਂ ਇਤਿਹਾਸ ਤੋਂ ਕਦੇ ਨਹੀਂ ਸਿੱਖਦੇ, ਇਸ ਲਈ ਅਸੀਂ ਇਤਿਹਾਸ ਆਪਣੇ ਆਪ ਦੁਹਰਾਉਂਦੇ ਹਾਂ। ਉਹਨਾਂ ਨੇ ਕਿਹਾ ਕਿ ਜਿੱਤ ਦੇ ਕਿਨਾਰੇ ਸੀ ਤੇ ਸੀ, ਜਿੱਤ ਦੀ ਦਹਿਲੀਜ਼ ਤੇ ਸੀ, ਅਮਰੀਕਾ ਦੇ ਰਾਸ਼ਟਰਪਤੀ ਦੀ ਨਹੀਂ ਮੰਨਣੀ ਚਾਹੀਦੀ ਸੀ, ਕਿਉਂਕਿ ਵਾਰ-ਵਾਰ ਪਾਕਿਸਤਾਨ ਵੱਲੋਂ ਤੰਗ ਕੀਤਾ ਜਾਵੇਗਾ, ਆਪਣੀਆਂ ਆਦਤਾਂ ਤੋਂ ਉਹ ਬਾਜ਼ ਨਹੀਂ ਆਵੇਗਾ, ਉਹ ਅੱਤਵਾਦ ਪਾਲਦਾ ਰਹੇਗਾ, ਅੱਤਵਾਦ ਦੀ ਸ਼ਹਿ ਤੇ ਉਹ ਵੱਡੇ ਵੱਡੇ ਕਾਂਡ ਕਰਦਾ ਰਹੇਗਾ। ਸਮੇਂ-ਸਮੇਂ ਤੇ ਆ ਕੇ ਉਹਨਾਂ ਕਿਹਾ, ਸਮੇਂ-ਸਮੇਂ ਤੇ ਅਸੀਂ ਆਪਣੇ ਇਤਿਹਾਸਕ ਫੈਸਲੇ ਬਦਲੇ। ਸਾਨੂੰ ਇਤਿਹਾਸ ਲਿਖਣ ਦੀ ਲੋੜ ਸੀ, ਇਤਿਹਾਸ ਬਦਲਣ ਦੀ ਲੋੜ ਨਹੀਂ ਸੀ। ਇਤਿਹਾਸ ਲਿਖਿਆ ਜਾ ਸਕਦਾ ਸੀ ਕਿਉਂਕਿ ਭਾਰਤ ਤਾਂ ਜਿੱਤ ਦੀ ਤਲੀਜ਼ ਦਹਿਲੀਜ਼ ਤੇ ਸੀ। ਭਾਰਤ ਦੀ ਜਿੱਤ ਇੱਕ ਸੌ ਇੱਕ ਪਰਸੈਂਟ ਪੱਕੀ ਸੀ, ਕਿਉਂਕਿ ਪਾਕਿਸਤਾਨ ਪੂਰੀ ਤਰ੍ਹਾਂ ਬੁਖਲਾਇਆ ਵੀ ਹੈ, ਘਬਰਾਇਆ ਵੀ ਹੈ। ਜੇ ਅਸੀਂ ਕਮੈਂਟਾਂ ਦੇ ਵਿੱਚ ਪੜ੍ਹੀਏ ਤਾਂ ਜਿਹੜੇ ਹਿੰਦੂ ਭਾਈਚਾਰੇ ਦੇ ਲੋਕ ਨੇ, ਉਹ ਨਰਿੰਦਰ ਮੋਦੀ ਉੱਤੇ ਸਵਾਲ ਖੜ੍ਹੇ ਕਰ ਰਹੇ ਨੇ ਕਿ ਤੁਹਾਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ। ਧੰਨਵਾਦ।